ਹੱਬ ਬਾਤ ਨਾਲ ਸੁਣ ਔਖਾ ਜਾਲਾ ਗੱਲ ਜਿਹੜੀ ਵੀ ਕਹਿੰਦਾ ਸਭ ਕੁਝ ਲੈ ਜੇ ਪੰਥ ਦਾ ਮੇਣਾ ਸਦੀਆਂ ਤੱਕ ਨਹੀਂ ਲੈਂਦਾ ਦਸਵੇਂ ਪਾਤਸ਼ਾਹ ਸਹਿਬਜ਼ਾਦੇਾਂ ਦੀ ਸ਼ਹਾਦਤ ਤੱਕ ਬਾਬਾ ਫਤਿਹ ਸਿੰਘ ਤੱਕ ਜਿੰਨਾ ਵੀ ਇਤਿਹਾਸ ਸਾਡੇ ਕੋਲ ਆ ਉਹਦੀ ਉਹਦੀ ਵਜ੍ਹਾ ਉਹਦਾ ਮੋੜ ਜਿਹੜਾ ਵਜ੍ਹਾ ਹੈ ਨਾ ਉਹ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਨੇ ਬੰਨਿਆ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਰੋਸ ਵਜੋਂ ਹੀ ਮੀਰੀ ਪੀਰੀ ਦੀਆਂ ਤਲਵਾਰਾਂ ਛੇਵੇਂ ਸਤਿਗੁਰੂ ਨੇ ਪੈਨੀਆਂ ਮਜੇ ਵਾਲਿਓ ਥੋੜਾ ਜਿਹਾ ਮਜੇ ਹਲੋ ਆਪਣੇ ਆਪ ਨੂੰ ਪਛਾਣੋ ਆਪਣੇ ਵਿਰਸੇਨ ਆਪਣੀ ਅਸਲੀਅਤ ਨਾਲੋਂ ਕਦੀ ਨਾ ਟੁੱਟੋ ਨਾ ਆਪਣੇ ਇਤਿਹਾਸ ਨੂੰ ਭੁੱਲੋ ਕਿ ਤੁਹਾਨੂੰ ਰੱਖਣ ਵਾਸਤੇ ਕੋਈ ਦੇਗਾ ਚੁਬਾਲੇ ਖਾ ਕੇ ਗਿਆ ਆ ਤੁਹਾਨੂੰ ਰੱਖਣ ਵਾਸਤੇ ਉਹ ਯਾਰ ਜਿਹੜੇ ਬੰਦੇ ਨੇ ਤੁਹਾਡੀਆਂ ਤੁਹਾਡੀਆਂ ਇੱਜ਼ਤਾਂ ਰੱਖੀਆਂ ਜਿਹੜੇ ਬੰਦੇ ਨੇ ਤੁਹਾਡੇ ਸਿਰ ਦੇ ਉੱਤੇ ਚੜੀਆਂ ਭਾਜੀਆਂ ਲਾ ਦਿਤੀਆਂ ਆ ਉਹਦਾ ਭਰਾ ਤੁਹਾਡੇ ਗਾੜੀ ਹੱਥ ਜੋੜਦਾ ਫਿਰਦਾ ਵੋਟਾਂ 'ਤੇ ਜਿਹੜਾ ਦੁਸ਼ਟ ਤੁਹਾਨੂੰ ਗਾਲਾਂ ਕੱਢਦਾ ਸੀ ਵੀ ਤੁਹਾਡੀਆਂ ਧੀਆਂ ਭੈਣਾਂ ਦੇ ਨਾਲ ਮੈਂ ਸੌਂਗਾ ਸਾਡੀਆਂ ਧੀਆਂ ਭੈਣਾਂ ਦੇ ਬਲਾਤਕਾਰ ਕੀਤੇ ਜਾਣਗੇ ਇਹ 2% ਆ ਮਲਦੇਓ ਮਸਲਦੇਓ ਉਸ ਦੁਸ਼ਟ ਨੂੰ ਪਾਪੀ ਨੂੰ ਉਸ ਰਾਖਸ਼ ਨੂੰ ਨਰਕਾ ਦੀ ਗੱਡੀ ਚਾੜਿਆ ਭਾਈ ਸੰਦੀਪ ਸਿੰਘ ਸਣੀ ਨੇ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ گاਵਾ ਜਿਹੜੀਆਂ 7 60 ਲੀਟਰ ਦੁੱਧ ਦਿੰਦੀਆਂ ਇੱਥੇ ਕਿਤੇ ਸ਼ੇਖ ਫਤਾ ਥੋੜੀ ਆ ਜਿੱਥੇ ਖੀਰ ਚੜਦੀ ਹੈ ਤੇ ਨਾਲੇ ਸ਼ੇਖ ਫਤਾ ਜੇ ਸ਼ੇਖ ਫਤੇ ਦੇ ਜਾ ਕੇ ਖੀਰ ਚੜਾਓਗੇ ਜਿਨੇ ਤੁਹਾਡੇ ਗੁਰੂ ਨੂੰ ਪੰਜਵੇਂ ਪਾਤਸ਼ਾਹ ਨੂੰ ਜਿਨੇ ਤਤਿਲੋ ਦੇ ਉੱਤੇ ਬਿਠਾਉਣ ਤੇ ਸਭ ਤੋਂ ਵੱਡੀ ਭੂਮਿਕਾ ਨਿਭਾਈ ਆ ਗੁਰੂ ਸਾਹਿਬ ਦੀ ਨਿਗਾਹ 'ਚ ਤੁਸੀਂ ਕੀ ਹੋਵੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੁਹਾਨੂੰ ਨਾਮਦਾਨ ਬਖਸ਼ਣ ਤੇ ਪੰਜਾਬ ਹਮੇਸ਼ਾ ਸੁਖੀ ਵਸਦਾ ਰਹੇ ਜੀ ਮੇਰਾ ਪਿੰਡ ਖਜਾਲਾ ਹੈ ਜੀ ਮੇਰਾ ਨਾਮ ਬਿਕਰਮਜੀਤ ਸਿੰਘ ਆ ਅੱਜ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਆ ਕੁਝ ਗੱਲਾਂ ਮੈਂ ਕਰਨੀਆਂ ਚਾਹੁੰਦਾ ਸੀ ਕਈ ਦਿਨਾਂ ਦਾ ਮੈਂ ਟਾਲੀ ਜਾਂਦਾ ਹਾਂ ਕਿ ਰਹਿਣ ਦਿੰਨੇ ਆ ਛੱਡ ਦਿੰਨੇ ਆ ਗਾਣਾ ਕਰ ਦਿੱਤਾ ਆ ਤੇ ਲੋੜ ਨਹੀਂ ਗੱਲ ਕਰਨ ਦੀ ਪਰ ਫੇਰ ਉਹ ਜਿੱਦਾਂ ਦਿਲ ਚ ਆਈ ਜਾਂਦਾ ਸੀ ਵੀ ਨਹੀਂ ਯਾਰ ਕਰ ਹੀ ਲੈਨੇ ਅੱਜ ਤੇ ਕਹਿੰਦੇ ਵੀ ਜਿਹੜੀ ਗੱਲ ਦਿਲ 'ਚ ਹੋਵੇ ਨਾ ਉਹ ਬੰਦੇ ਨੂੰ ਕਰ ਲੈਣੀ ਚਾਹੀਦੀ ਆ ਇੱਕੋ ਜਿਹੀ ਗੱਲਾਂ ਮੇਰੀਆਂ ਕਰਨੀਆਂ ਜ਼ਰੂਰੀ ਆ ਤੇ ਕਰਨੀਆਂ ਮੈਂ ਮਾਜੇ ਵਾਲਿਆਂ ਨਾਲ ਆ ਮਜਾ ਲਾਉਂਦੇ ਨਾਲ ਮਾਜੇ ਵਾਲਿਓ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ ਬਾਅਦ ਜਿੰਨਾ ਵੀ ਬੀਰ ਰਸ ਦਾ ਇਤਿਹਾਸ ਆ ਸਿੱਖਾਂ ਦੇ ਕੋਲ ਦਸਵੇਂ ਪਾਤਸ਼ਾਹ ਸਹਿਬਜ਼ਾਦੇ ਆਂ ਦੀ ਸ਼ਹਾਦਤ ਤੱਕ ਬਾਬਾ ਫਤਿਹ ਸਿੰਘ ਤੱਕ ਜਿੰਨਾ ਵੀ ਇਤਿਹਾਸ ਸਾਡੇ ਕੋਲ ਆ ਉਹਦੀ ਉਹਦੀ ਵਜ੍ਹਾ ਉਹਦਾ ਮੋੜ ਜਿਹੜਾ ਵੱਜਾ ਹੈ ਨਾ ਉਹ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਨੇ ਬੰਨਿਆ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਰੋਸ ਵਜੋਂ ਹੀ ਮੀਰੀ ਪੀਰੀ ਦੀਆਂ ਤਲਵਾਰਾਂ ਛੇਵੇਂ ਸਤਿਗੁਰੂ ਨੇ ਪੈੰਨੀਆਂ ਆ ਤੇ ਉਹ ਸ਼ੂਰ ਬੀਰ ਮਹਾ ਸ਼ੂਰ ਬੀਰ ਸਤਿਗੁਰੂ ਜਿਹੜੇ ਆ ਉਹ ਮਦਾਨੇ ਜੰਗ ਦੇ ਵਿੱਚ ਉਤਰੇ ਤੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਕਿਉਂ ਹੋਈ ਇਹ ਤੁਹਾਡੇ ਲਈ ਜਾਨਣਾ ਬਹੁਤ ਜ਼ਰੂਰੀ ਹੈ ਇਤਿਹਾਸ ਦਾ ਵਿਦਿਆਰਥੀ ਹੋਣ नाते ਜਿੱਥੇ ਜਿਸ ਸੱਟੇ ਤੇ ਮੈਂ ਪਹੁੰਚਿਆ ਨਾ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸਮਝਦਾ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਖਾਸ ਕਰਕੇ ਜਿਹੜਾ ਮਾਝਾ ਏਰੀਆ ਹੈ ਨਾ ਉਹਨੂੰ ਸਾਰਿਆਂ ਨੂੰ ਪਤਾ ਹੈ ਕਿ ਜੰਡੇ ਵਾਲੇ ਗੁਰੂ ਦੇ ਕੋਲੇ ਇੱਕ ਜਗ੍ਹਾ ਹੈ ਜਿਹਨੂੰ ਸ਼ੇਖ ਫੱਤਾ ਕਹਿੰਦੇ ਆ ਸ਼ੇਖ ਫੱਤਾ ਜਿੱਥੇ ਜਿਆਦਾਤਰ ਜਿੰਨੇ ਵੀ ਸ਼ਰਧਾਲੂ ਉੱਥੇ ਜਾਂਦੇ ਆ ਨਾ ਉਹ ਜਿਆਦਾਤਰ ਉਹਦੇ ਵਿੱਚੋਂ ਬਹੁ ਗਿਣਤੀ ਜਿਹੜੀ ਉਹ ਸਿੱਖ ਆ ਸਰਦਾਰ ਆ ਕੋਈ ਵੀ ਗਾਂ ਮੱਝ ਜਦੋਂ ਸੁੰਦੀ ਆ ਨਾ ਤੇ ਉਹਦੇ ਦੁੱਧ ਦੀ ਖੀਰ ਬਣਾ ਕੇ ਇਹ ਬੜੇ ਚਾਹ ਦੇ ਨਾਲ ਤੇ ਬੜੀਆਂ ਬੜੀਆਂ ਲੁੱਡੀਆਂ ਪਾਉਂਦੇ ਉੱਥੇ ਜਾਂਦੇ ਆ ਵੀ ਸਾਡੀ ਸੁਖਣਾ ਸੀ ਜੀ ਤੇ ਅਸੀਂ ਖੀਰ ਚੜਾਉਣ ਚੱਲੇ ਸ਼ੇਖ ਫਤੇ ਦੇ ਸ਼ੇਖ ਫਤਾ ਕੌਣ ਆ ਸ਼ੇਖ ਫਤਾ ਪੰਜਵੇਂ ਪਾਤਸ਼ਾਹ ਦੇ ਵੇਲੇ ਹੋਇਆ ਆ ਸ਼ੇਖ ਫਤੇ ਨੇ ਇੱਕ ਧਰਮ ਚਲਾਇਆ ਸੀ ਉਦੋਂ ਜਿਹਨੂੰ ਸਖੀ ਸਰਵਰ ਕਹਿੰਦੇ ਆ ਸਖੀ ਸਰਵਰ ਧਰਮ ਜਿਹੜਾ ਸੀ ਉਹ ਸਲਾਮ ਦੀ ਇੱਕ ਸ਼ਾਖਾ ਸੀਗੀ ਤੇ ਉਹਦਾ ਮੇਨ ਕੰਮ ਇਹ ਹੁੰਦਾ ਸੀ ਕਿ ਜਿਵੇਂ ਕਿਸੇ ਸਿੱਖ ਨੂੰ ਤੁਸੀਂ ਜੇ ਕਹੋ ਨਾ ਸਿੱਧਾ ਵੀ ਤੂੰ ਮੁਸਲਮਾਨ ਹੋ ਜਾ ਤੇ ਉਹ ਕਦੀ ਇਸ ਗੱਲ ਨੂੰ ਕਬੂਲ ਨਹੀਂ ਕਰੂਗਾ ਕਿ ਮੈਂ ਕਿਉਂ ਮੁਸਲਮਾਨ ਹੋਵਾਂ ਸਦਾ ਹਾਂ ਫਿਰ ਉਹਨੂੰ ਇੱਕ ਵਿਚਲਾ ਰਾਹ ਦੇਣਾ ਪਊਗਾ ਤੁਹਾਨੂੰ ਇਹਨੂੰ ਸਿੱਖੀ ਨਾਲੋਂ ਤੋੜੋ ਤੇ ਮੁਸਲਮਾਨ ਵੀ ਨਾ ਕਰੋ ਪਰ ਇਹਨੂੰ ਸਿੱਖੀ ਨਾਲੋਂ ਤੋੜ ਲਓ ਇਸੇ ਤਰ੍ਹਾਂ ਫਿਰ ਉਹਨੇ ਸਖੀ ਸਰਵਰ ਨਾਮ ਦਾ ਇੱਕ ਆਪਣੇ ਕੋਲੋਂ ਧਰਮ ਚਲਾਇਆ ਸੀ। ਦੀ ਦੇ ਵਿੱਚ ਜਿਹੜੇ ਲੋਕ ਉਹਨੂੰ ਮੰਨਦੇ ਸੀ, ਸ਼ੇਖ ਪੱਤੇ ਨੂੰ ਉਹ ਫਿਰ ਸਖੀ ਸਰਵਰ ਬਣ ਜਾਂਦੇ ਸੀ ਉਹਦੇ ਕੋਲ ਆ ਕੇ ਕਿ ਹਾਂ ਵੀ ਇਹ ਸਾਡਾ ਗੁਰੂ ਆ ਜੀ। ਤੇ ਉਹਦਾ ਜਿਹੜਾ ਧਰਮ ਜੀ ਇਹ ਅਸੀਂ ਉਸ ਧਰਮ ਨੂੰ ਕਬੂਲ ਕਰਾਂਗੇ। ਮੈਂ ਜੇ ਕਹਿਣਾ ਨਹੀਂ ਸੀ ਚਾਹੁੰਦਾ ਇਹ ਗੱਲ ਪਰ ਮੈਂ ਹੁਣ ਮੇਰਾ ਸੁਭਾਅ ਥੋੜਾ ਹੋਰ ਤਰ੍ਹਾਂ ਦਾ ਕਿ ਮੈਂ ਮੈਂ ਸੱਚਾਈ ਤੋਂ ਨਹੀਂ ਕਦੀ ਭੱਜਿਆ। ਸੱਚ ਮੈਂ ਬੋਲ ਦਿੰਦਾ ਹਾਂ ਨਾ। ਇਹ ਸੇਮ ਉਵੇਂ ਹੀ ਸੀ ਜਿਵੇਂ ਅਜੇ ਰਾਧਾ ਸਵਾਮੀ। ਇਹ ਸੇਮ ਉਵੇਂ ਹੀ ਸੀ ਕਿ ਸਿੱਖ ਨੂੰ ਸਿੱਖੀ ਨਾਲੋਂ ਵੀ ਤੋੜ ਲੋ ਤੇ ਇਹਨੂੰ ਕਿਸੇ ਹੋਰ ਧਰਮ ਦਾ ਵੀ ਨਾ ਕਹੋ ਵੀ ਤੂੰ Hindu ਬਣ ਜਾ ਜਾਂ Musalman ਬਣ ਜਾ ਸਿੱਖ ਨੂੰ ਸਿੱਖੀ ਨਾਲੋਂ ਤੋੜ ਲੋ ਬਸ ਤੇ ਉਹਦੇ ਲਈ ਕੀ ਕਰੋ ਇਹਨੂੰ ਰਾਧਾ ਸਵਾਮੀ ਕਰ ਲੋ ਇਦਾਂ ਉਹ ਮਝੇਲਾਂ ਨੂੰ ਸਖੀ ਸਰਵਰ ਕਰ ਰਿਹਾ ਸੀ ਸ਼ੇਖ ਫਤਾ ਉਸ ਤੋਂ ਬਾਅਦ ਉਹਦਾ ਮੇਨ ਕੰਮ ਇਹ ਸੀ ਮਕਸਦ ਇਹ ਸੀ ਕਿ ਜਦੋਂ ਬਹੁ ਗਿਣਤੀ ਮਾਝਾ ਸਖੀ ਸਰਵਰ ਹੋ ਜਾਊਗਾ ਉਸ ਤੋਂ ਬਾਅਦ ਫਿਰ ਮੈਂ ਕਹੂੰਗਾ ਵੀ ਮੈਨੂੰ ਤੇ ਜਿਹੜਾ ਉੱਚ ਗਿਆਨ ਜਾਂ ਮੈਨੂੰ ਸ਼ਾਂਤੀ ਜਿਹੜੀ ਮਿਲੀ ਆ ਜਾਂ ਮੈਂ ਵੇਖਿਆ ਆਪਣੀ ਭਗਤੀ ਦੇ ਨਾਲ ਕਿ ਸਭ ਤੋਂ ਉੱਤਮ ਧਰਮ ਕਿਹੜਾ ਆ ਤੇ ਮੈਂ ਕਹੂੰਗਾ ਜੀ ਉਹ ਇਸਲਾਮ ਆ ਤੇ ਮੈਂ ਚੱਲਿਆ ਇਸਲਾਮ ਦੇ ਵਿੱਚ ਤੇ ਫਿਰ ਜਿੱਧਰ ਗਈਆਂ ਬੇੜੀਆਂ ਉਧਰ ਗਏ ਮਲਾਹ ਵਾਲੀ ਗੱਲ ਕਿ ਜਿੱਧਰ ਗੁਰੂ ਗਿਆ ਚੇਲਿਆਂ ਨੇ ਆਪੇ ਉਹਦੇ ਪਿੱਛੇ-ਪਿੱਛੇ ਉਸ ਬੰਦੇ ਨੂੰ ਚਲੇ ਜਾਣਾ ਜਿਹੜੇ ਸਖੀ ਸਰਵਰ ਹੈ ਉਹ ਆਪੇ ਇਸਲਾਮ ਦੇ ਵਿੱਚ ਆ ਜਾਣਗੇ ਉਹਦਾ ਮੇਨ ਇਹ ਕੰਮ ਸੀ ਜਦੋਂ ਪੰਜਵੇਂ ਪਾਤਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ ਨਾ ਵੀ ਸ਼ੇਖ ਫੱਤਾ ਜਿਹੜਾ ਆ ਉਹ ਬਹੁਤ ਵੱਡੇ ਲੈਵਲ ਦੇ ਉੱਤੇ ਕਨਵਰਜਨ ਕਰਨ ਰਿਹਾ ਆ ਮਜਾ ਲਾਂਦਾ ਤਾਂ ਮਹਾਰਾਜ ਨੇ ਸਾਰੇ ਕੰਮ ਰੋਕ ਦਿੱਤੇ ਉਹਨਾਂ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਕਿ ਬਾਬਾ ਜੀ ਸਾਰਾ ਕੁਝ ਰੋਕ ਦਿਓ ਹੁਣ ਚਲੋ ਚੱਲੀਏ ਮਾਝੇ ਦੇ ਵਿੱਚ ਮਝੈਲਾਂ ਦਾ ਕਨਵਰ ਦੇ ਰੋਕਣਾ ਬਹੁਤ ਜ਼ਰੂਰੀ ਆ ਉਹਨਾਂ ਦਾ ਸਾਰਾ ਇਤਿਹਾਸ ਜਿਹੜਾ ਆ ਮੈਂ ਇਹਨਾਂ ਨੂੰ ਇਹ ਮਾਝੇ ਵਾਲਿਆਂ ਨੂੰ ਇਹਨਾਂ ਨੂੰ ਇਹਨਾਂ ਦੇ ਮ ਬਾਹੂ ਬਲ ਨੂੰ ਮੈਦਾਨੇ ਜੰਗ ਦੇ ਵਿੱਚ ਵਰਤਣਾ ਆ ਤੇ ਜੇ ਮਾਝਾ ਸਾਰਾ ਸਖੀ ਸਰਵਰ ਹੋ ਗਿਆ ਫਿਰ ਇਹ ਸੌਦਾ ਬਹੁਤ ਮਹਿੰਗਾ ਪਊਗਾ ਆਪਾਂ ਨੂੰ ਮਹਾਰਾਜ ਨੇ ਆ ਕੇ ਫਿਰ ਤਰਨਤਾਰਨ ਸਾਹਿਬ ਨਗਰ ਦੀ ਸਥਾਪਨਾ ਕੀਤੀ ਤੇ ਸਿੱਖੀ ਦਾ ਸਭ ਤੋਂ ਵੱਡਾ ਪ੍ਰਚਾਰਕ ਕੇਂਦਰ ਤਰਨਤਾਰਨ ਸਾਹਿਬ ਨੂੰ ਬਣਾਇਆ। ਸਤਿਗੁਰੂ ਨੇ ਉੱਥੇ ਪੱਕੇ ਡੇਰੇ ਲਾਏ। ਐਸਾ ਸੁਚੱਜੇ ਢੰਗ ਦੇ ਨਾਲ ਭਾਈ ਗੁਰਦਾਸ ਤੇ ਬਾਬਾ ਬੁੱਢਾ ਸਾਹਿਬਾ ਨੇ ਪ੍ਰਚਾਰ ਕੀਤਾ ਸਿੱਖੀ ਦਾ ਕਿ ਲੋਕ ਸ਼ੇਖ ਫਤੇ ਨਾਲੋਂ ਟੁੱਟ ਕੇ ਸਿੱਧੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜਾ ਜੁੜੇ। ਜਦੋਂ ਸ਼ੇਖ ਫਤੇ ਨੇ ਵੇਖਿਆ ਵੀ ਉਹੜੀਆਂ ਭੀੜਾਂ ਆ ਮੇਰੇ ਇੱਥੇ ਲੱਗਦੀਆਂ ਸੀ ਉਹ ਤੇ ਚਲ ਗਈਆਂ ਸਿੱਧੀਆਂ ਹੁਣ ਤਰਨਤਾਰਨ ਸਾਹਿਬ। ਅੱਗ ਬਬੂਲਾ ਆ ਗਿਆ। ਚਿੱਠੀਆਂ ਲਿਖੀਆਂ ਫਿਰ ਉਹਨੇ ਜਹਾਂਗੀਰ ਨੂੰ ਕਿ ਮੇਰਾ ਕੰਮ ਬਹੁਤ ਵਧੀਆ ਚੱਲਣ ਰਿਹਾ ਸੀ ਮੈਂ ਬਹੁਤ ਗਿਣਤੀ ਦੇ ਵਿੱਚ ਬੰਦੇ ਇਸਲਾਮ 'ਚ ਲੈ ਕੇ ਆਉਣ ਨੂੰ ਤਿਆਰ ਸੀਗਾ ਸਾਰੀ ਖੇਡ ਬਣ ਗਈ ਸੀ ਤੇ ਅਰਜਨ ਨੇ ਆਣ ਕੇ ਮੇਰੀ ਸਾਰੀ ਗੇਮ ਬਗੜ ਦਿੱਤੀ ਗੁਰੂ ਨਾਨਕ ਦੀ ਗੱਦੀ ਦੇ ਉੱਤੇ ਪੰਜਵੇਂ ਥਾਂ ਦੇ ਉੱਤੇ ਬੰਦਾ ਬੈਠਾ ਆ ਜੀ ਤੇ ਇਹਨੇ ਜਿਹੜੇ ਬੰਦੇ ਮੈਂ ਸਖੀ ਸਰਵਰ ਕੀਤੇ ਸੀ ਤੇ ਕੱਲ ਇਸਲਾਮ 'ਚ ਲੈ ਕੇ ਆਉਣੇ ਸੀ ਉਹ ਸਾਰੇ ਇਹਨੇ ਮੇਰੇ ਨਾਲੋਂ ਤੋੜ ਕੇ ਤੇ ਉਹ ਵਾਪਸ ਆਪਣੇ ਨਾਲ ਜੋੜ ਲਏ ਆ ਇਹ ਬੰਦਾ ਇਸਲਾਮ ਲਈ ਬਹੁਤ ਵੱਡਾ ਖਤਰਾ ਆ ਇਹਦਾ ਕੁਝ ਨਾ ਕੁਝ ਕਰਨਾ ਪਊ ਅੱਗ ਬਬੂਲਾ ਜਹਾਂਗੀਰ ਵੀ ਪਹਿਲਾਂ ਹੀ ਸੀ ਮਹਾਰਾਜ ਦੇ ਉੱਤੇ ਉਹ ਤੌਜ ਕੇ ਜਹਾਂਗੀਰੀ ਆਪਣੀ ਆਟੋ ਬਾਇਓਗ੍ਰਾਫੀ ਚ ਲਿਖਦਾ ਵੀ ਜਦੋਂ ਕਿਤੇ ਮੇਰੇ ਕੋਲ ਪਾਵਰ ਆਈ ਨਾ ਤੇ ਮੈਂ ਸਭ ਤੋਂ ਪਹਿਲਾਂ ਗੁਰੂ ਨਾਨਕ ਨੇ ਜਿਹੜੀ ਝੂਠ ਦੀ ਦੁਕਾਨ ਸ਼ੁਰੂ ਕੀਤੀ ਹੈ ਨਾ ਮੈਂ ਬੰਦ ਕਰਨੀ ਹੈ। ਸ਼ੇਖ ਫਤੇ ਦੀਆਂ ਚਿੱਠੀਆਂ ਨੇ ਫਿਰ ਉਹਨੂੰ ਵਜਾ ਦਿੱਤੀ। ਸ਼ੇਖ ਫਤੇ ਦੀ ਚੁੱਕਣਾ ਨੇ ਫਿਰ ਬਲਦੀ ਦੇ ਉੱਤੇ ਤੇਲ ਪਾਉਣ ਦਾ ਕੰਮ ਕੀਤਾ। ਲੋਕ ਬਹੁਤ ਕੁਝ ਕਹਿੰਦੇ ਕਿ ਚੰਦੂ ਵਜਾ ਰਿਹਾ ਉਹ ਚੰਦੂ ਕੋਈ 2% ਵਜਾ ਰਿਹਾ ਹੋਗਾ ਪਾਤਸ਼ਾਹ ਦੀ ਸ਼ਹਾਦਤ ਲਈ। ਮੰਦਾ ਮੈਂ ਇਸ ਗੱਲ ਨੂੰ ਪਰ ਸ਼ਹਾਦਤ ਦਾ ਮੋੜ ਬਣਿਆ ਸ਼ੇਖ ਪੱਤੇ ਨੇ ਪਾਤਸ਼ਾਹੀ ਦਾ ਤੇ ਫਿਰ ਪਾਤਸ਼ਾਹ ਦੇ ਜਿਹੜੇ ਪਾਤਸ਼ਾਹ ਦਾ ਭਰਾ ਪ੍ਰਿਥਵੀ ਉਸ ਉਹ ਵੀ ਸਾਰੇ ਪਹੁੰਚੇ ਉੱਥੇ ਤੇ ਉਹਨਾਂ ਨੇ ਵੀ ਜਾ ਕੇ ਸ਼ੇਖ ਪੱਤੇ ਦੀ ਨਾਲ ਜਾ ਜਾ ਕੇ ਤੇ ਮਹਾਰਾਜ ਦੀਆਂ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕੀਤੀਆਂ ਫਿਰ ਉਹ ਸਾਕੇ ਹੋਏ ਲੋਹ ਦੇ ਉੱਤੇ ਸਤਗੁਰੂ ਨੂੰ ਬਿਠਾਇਆ ਗਿਆ ਕਿਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਤੇ ਫਿਰ ਇਹ ਮੈਂ ਗਾਣੇ ਦੇ ਵਿੱਚ ਮੇਰੇ ਆਉਣ ਵਾਲੇ ਗਾਣਿਆਂ ਦੇ ਵਿੱਚ ਪਾਤਸ਼ਾਹ ਦੇ ਉੱਤੇ ਪੰਜਵੇਂ ਪਾਤਸ਼ਾਹ ਦੇ ਉੱਤੇ ਕੁਝ ਸਤਿਗੁਰੂ ਨੇ ਬਖਸ਼ਿਸ਼ ਕੀਤੀ ਆ ਲਿਖਿਆ ਆ ਉਹ ਜ਼ਰੂਰ ਆਪਾਂ ਰਿਲੀਜ਼ ਕਰਾਂਗੇ ਫਿਰ ਤੁਹਾਨੂੰ ਮੈਂ ਉਹਦੇ ਵਿੱਚੋਂ ਪਤਾ ਲੱਗੂਗਾ ਹੁਣ ਮੈਂ ਇਸ ਡਿਟੇਲ 'ਚ ਜਾਣਾ ਨਹੀਂ ਚਾਹੁੰਦਾ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਮਝਾਲੋ ਮੈਂ ਉਹ ਸਮਝਦਾ ਆਂ ਕਿ ਮਝਹਲਾਂ ਦੇ ਨਾਲ ਸਤਿਗੁਰੂ ਦੇ ਪਿਆਰ ਦਾ ਸਭ ਤੋਂ ਵੱਡਾ ਪ੍ਰੂਫ ਤੱਤੀ ਲੋ ਦੇ ਉੱਤੇ ਬੈਣਾ ਮਝਹਲਾਂ ਦੀ ਖਾਤਰ ਤੁਹਾਡਾ ਹੀ ਕਨਵਰਜਨ ਰੋਕਣ ਵਾਸਤੇ ਸਤਿਗੁਰੂ ਨੇ ਤਰਨ ਤਾਰਨ ਸਾਹਿਬ ਦੀ ਸਥਾਪਨਾ ਕੀਤੀ ਸੀ ਆ ਕੇ ਤੇ ਤੁਹਾਡਾ ਆਪਣਾ ਹੀ ਕਨਵਰਜਨ ਰੋਕਣ ਵਾਸਤੇ ਇਸ ਕੰਮ ਦੇ ਬਦਲੇ ਦੇ ਵਿੱਚ ਸਤਿਗੁਰੂ ਨੂੰ ਫਿਰ ਦੇਗਾਂ 'ਚ ਵੀ ਉਬਲਣਾ ਪਿਆ ਤੇ ਲੋਹਾਂ 'ਤੇ ਵੀ ਬਹਿਣਾ ਪਿਆ ਤੇ ਤੱਤੇ ਉਬਲਦੇ ਰੇਤਾ ਦੇ ਕੜਸ਼ੇ ਆਪਣੇ ਸੀਸ ਦੇ ਉੱਤੇ ਵੀ ਪਾਉਣੇ ਪਏ ਅੱਜ ਮਜਿਆ ਲੋਮਾ ਜਦੋਂ ਤੁਹਾਨੂੰ ਵੇਖਦਾ ਨਾ ਕਿ ਤੁਹਾਨੂੰ ਰੱਖਿਆ ਕਿੰਨੇ ਆ ਤੁਹਾਨੂੰ ਰੱਖਣ ਵਾਸਤੇ ਕੋਈ ਤਤੀ ਲੋਹ ਦੇ ਉੱਤੇ ਬੈਠਾ ਆ ਤੁਹਾਨੂੰ ਰੱਖਣ ਵਾਸਤੇ ਕੋਈ ਦੇਗਾਂ 'ਚ ਉਬਾਲੇ ਖਾ ਕੇ ਗਿਆ ਆ ਤੇ ਜਦੋਂ ਪਾਤਸ਼ਾਹ ਵੇਂਦੇ ਹੋਣਗੇ ਵੀ ਮੈਨਾਂ ਨੂੰ ਰੱਖਿਆ ਤਤੀ ਲੋਹ ਦੇ ਉੱਤੇ ਬਹਿ ਕੇ ਜਿਹੜੇ ਜਿਹੜੇ ਕਦੀ ਲਾਲ ਕਦੀ ਪੀਲਾ ਕਦੀ ਨੀਲਾ ਝੰਡਾ ਚੁੱਕ ਕੇ ਤੇ ਸ਼ਦਾਈਆਂ ਵਾਂਗੂ ਹਰਲ ਹਰਲ ਕਰਦੇ ਫਿਰਦੇ ਆ ਲੀਡਰਾਂ ਦੇ ਮਗਰ ਉਹ ਵੀ ਉਹਨਾਂ ਦੇ ਮਗਰ ਉਹ ਵੀ ਉਹਨਾਂ ਦੇ ਮਗਰ ਤੁਰੇ ਫਿਰਦੇ ਜਿੰਨਾਂ ਨੇ ਕੱਲ੍ਹ ਜੇ ਅਕਾਲ ਤਖਤ ਸਾਹਿਬ ਨੂੰ ਰਸ਼ੀਆ ਦੇ ਬਣੇ 60 ਗੋਲੇ ਮਾਰੇ ਆ ਟੈਂਕਾਂ ਦੇ ਨਾਲ ਕਿਸੇ ਲਈ ਅਕਾਲ ਤਖਤ ਸਾਹਿਬ ਇੱਟਾਂ ਦੀ ਇਮਾਰਤ ਹੋਊ ਕਿਸੇ ਲਈ ਕੁਛ ਹੋ ਪਰ ਤੁਹਾਨੂੰ ਤੇ ਸਿੱਖੋ ਪਤਾ ਨਾ ਕਿ ਕਾਲ ਤਖਤ ਸਾਬ ਜਿਹੜਾ ਛੇਵੇਂ ਪਾਤਸ਼ਾਹ ਦਾ ਸਰੀਰ ਆ ਤੇ ਛੇਵੇਂ ਪਾਤਸ਼ਾਹ ਦੇ ਸਰੀਰ ਨੂੰ ਟੈਂਕਾਂ ਦੇ ਨਾਲ ਤੂੰਬਾ ਤੂੰਬਾ ਕਰਕੇ ਡਾਉਣ ਵਾਲੇ ਬੰਦਿਆਂ ਦੇ ਪਿੱਛੇ ਮੈਂ ਤੁਹਾਡੇ ਹਜੂਮ ਜਦੋਂ ਤੁਰੇ ਫਿਰਦੇ ਵੇਖਦਾ ਨਾ ਤੇ ਸੱਚੀ ਦਿਲ ਰੋਂਦਾ ਯਾਰ ਵੀ ਮਾਝੇ ਵਾਲੇ ਸੁੱਤੇ ਆ ਕਿ ਜਾਂ ਸੁੱਤੇ ਹੋਣ ਦੀ ਐਕਟਿੰਗ ਕਰਨ ਰਿਹਾ ਸਿੱਖੋ ਜਾਗੋ ਥੋੜੇ ਜੇ ਫਿਰ ਜਿਨ੍ਹਾਂ ਨੇ ਬੇਦਬੀਆਂ ਮੰਨਿਆ ਕਾਲ ਤਖਤ ਸਾਬ ਦੇ ਸਾਹਮਣੇ ਖਲੋ ਕੇ ਕਿ ਬੇਦਬੀਆਂ ਹੋਈਆਂ ਸਾਡੇ ਰਾਜ ਚ ਹੋਈਆਂ ਆ ਆ ਕੰਮ ਜਿਹੜਾ ਹੋਇਆ ਏ ਇਹਦੀ ਜ਼ਿੰਮੇਵਾਰੀ ਚੁੱਕੀ ਆ ਉਹਨਾਂ ਨੇ ਯਾਰ ਉਹਨਾਂ ਬੰਦਿਆਂ ਦੇ ਪਿੱਛੇ ਤੁਸੀਂ ਭੱਜੇ ਫਿਰਦੇ ਜੇ ਤੇ ਆ ਜਿਹੜੇ ਨਵੇਂ ਬਣੇ ਇਹਨਾਂ ਦੀ ਤੇ ਭਲਾ ਇਹਨਾਂ ਦੀ ਤੇ ਗੱਲ ਹੀ ਕੋਈ ਨਹੀਂ ਨਾ ਇਹ ਤੇ ਇਹ ਤੇ ਜਦੋਂ ਮੈਂ ਇਹਨਾਂ ਨਾਲ ਵੈਨਾਂ ਜਿੱਦਾਂ ਬੰਦੇ ਨੂੰ ਕਚੀ ਜੀਆਂ ਜੀਆਂ ਨਹੀਂ ਆਉਂਦੀਆਂ ਹੋਰ ਹੀ ਤਰ੍ਹਾਂ ਗੰਦੀ ਜੀ ਫੀਲਿੰਗ ਆਉਂਦੀ ਜਿੱਦਾਂ ਵੇਖ ਕੇ ਵੀ ਇਹ ਕੌਣ ਆ ਇਹ ਇਹ ਆ ਕਿੱਥੋਂ ਗਏ ਆ ਤੇ ਚੋਣ ਕਿਦਾਂ ਲਏ ਸੀ ਉਹ ਇਹਨਾਂ ਦੀ ਤੇ ਮੈਂ ਗੱਲ ਹੀ ਨਹੀਂ ਕਰਨੀ ਚਾਹਦਾ ਪਰ ਮਝੇ ਵਾਲਿਓ ਥੋੜਾ ਜ੍ਹਾ ਮਝੈਲੋ ਆਪਣੇ ਆਪ ਨੂੰ ਪਛਾਣੋ ਆਪਣੇ ਵਿਰਸੇ ਨ ਆਪਣੀ ਅਸਲੀਅਤ ਨਾਲੋਂ ਕਦੀ ਨਾ ਟੁੱਟੋ ਨਾ ਆਪਣੇ ਇਤਿਹਾਸ ਨੂੰ ਭੁੱਲੋ ਕਿ ਤੁਹਾਨੂੰ ਰੱਖਣ ਵਾਸਤੇ ਕੋਈ ਦੇਗਾ ਚੋਬਾਲੇ ਖਾ ਕੇ ਗਿਆ ਆ ਤੁਹਾਨੂੰ ਰੱਖਣ ਵਾਸਤੇ ਕੋਈ ਜੇਠ ਦੀ ਕੜਾਕੇ ਦੀ ਧੁੱਪ ਜਦੋਂ ਗਰਮੀ ਇੰਨੀ ਪੈਂਦੀ ਆ ਜਦੋਂ ਕਾਂ ਬਾਰ ਨਹੀਂ ਨਿਕਲਦੇ ਉਦੋਂ ਕੋਈ ਤਤੀ ਲੋਹ ਦੇ ਉੱਤੇ ਬੈਠਾ ਆ ਮਝੈਲੋ ਤੁਹਾਨੂੰ ਰੱਖਣ ਵਾਸਤੇ ਅੱਜ ਦੁਨੀਆ ਵੇਖਣ ਲਈ ਆ ਕਿ ਗੁਰੂ ਸਾਹਿਬ ਨੇ ਜਿਨ੍ਹਾਂ ਨੂੰ ਰੱਖਿਆ ਸੋਚ ਕਰਕੇ ਕਿੱਥੇ ਖੜੇ ਆ ਜਿਹੜਾ ਦੁਸ਼ਟ ਤੁਹਾਨੂੰ ਗਾਲਾਂ ਕੱਢਦਾ ਸੀ ਵੀ ਤੁਹਾਡੀਆਂ ਧੀਆ ਭੈਣਾਂ ਦੇ ਨਾਲ ਮੈਂ ਸੌਂਗਾ ਤੁਹਾਡੀਆਂ ਧੀਆ ਭੈਣਾਂ ਦੇ ਬਲਾਤਕਾਰ ਕੀਤੇ ਜਾਣਗੇ ਇਹ 2% ਆ ਮਲਦੇਓ ਮਸਲਦੇਓ ਉਸ ਦੁਸ਼ਟ ਨੂੰ ਪਾਪੀ ਨੂੰ ਉਸ ਰਾਖਸ਼ ਨੂੰ ਨਰਕਾ ਦੀ ਗੱਡੀ ਚਾੜਿਆ ਭਾਈ ਸੰਦੀਪ ਸਿੰਘ ਸਣੀ ਨੇ ਇੱਕ ਹੋਰ ਦੁਸ਼ਟ ਜਿਨੇ ਮਾਵਾਂ ਦੀਆਂ ਕੁੱਖਾਂ ਤੇ ਹਮਲੇ ਕੀਤੇ ਉਮਾ ਉਹ 16-16 ਸਾਲਾਂ ਦੇ ਮੁੰਡਿਆਂ ਨੂੰ ਚੁੱਕ ਕੇ ਜਿੰਨੇ ਮੁਕਾਬਲੇ ਬਣਾਏ ਆਪਣੇ ਮੋਢਿਆਂ ਦੇ ਸਟਾਰ ਬਣਾਉਣ ਵਾਸਤੇ ਉਹ ਸੂਬਾ ਸਰਹੰਦ ਉਹਨੂੰ ਸਣੀ ਨੇ ਉਹਨੂੰ ਵੀ ਨਰਕ ਦੀ ਟਿਕਟ ਜਿਹੜੀ ਆ ਭਾਈ ਸਾਹਿਬ ਨੇ ਦਿੱਤੀ ਉਹ ਯਾਰ ਇੰਨੀਆਂ ਵੱਡੀਆਂ ਭਾਜੀਆਂ ਚੜੀਆਂ ਆਪਣੇ ਸਿਰ ਦੇ ਉੱਤੋਂ ਭਾਈ ਸੰਦੀਪ ਸਿੰਘ ਸਣੀ ਨੇ ਲਾਈਆਂ ਮੈਨੂੰ ਨਹੀਂ ਪਤਾ ਤੁਸੀਂ ਬੰਦਾ ਨਾ ਕਿਸੇ ਬੰਦੇ ਨੇ ਕਿਸੇ ਕਿਸੇ ਵੇਲੇ ਕਿਸੇ ਨੂੰ ਲਿਫਟ ਹੀ ਦਿੱਤੀ ਹੋਵੇ ਨਾ ਤੇ ਉਹ ਬੰਦਾ ਸਾਰੀ ਉਮਰ ਸਹਾਨੀ ਉਹਦਾ ਭੁੱਲਦਾ ਇਸ ਬੰਦੇ ਨੇ ਯਾਰ ਮੈਂ ਤੁਰਿਆ ਜਾਂਦਾ ਹੈ ਇਹਨੇ ਮੈਨੂੰ ਇਥੋਂ ਚੜਾ ਕੇ ਤੇ ਉਹ ਫਲਾਣੇ ਥਾਂ ਦੇ ਉੱਤੇ ਲਾਇਆ ਬੜੀ ਗਰਮੀ ਓਦੋਂ ਤੇ ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ ਇਹਨੇ ਮੈਨੂੰ ਚੁੱਕ ਕੇ ਉੱਥੇ ਲਾਇਆ ਯਾਰ ਇਹ ਬੜਾ ਘੈਂਟ ਬੰਦਾ ਆ ਆਪਾਂ ਇਹਦੇ ਕਿਤੇ ਕੰਮ ਆਵਾਂਗੇ ਉਹ ਯਾਰ ਜਿਹੜੇ ਬੰਦੇ ਨੇ ਤੁਹਾਡੀਆਂ ਤੁਹਾਡੀਆਂ ਇੱਜ਼ਤਾਂ ਰੱਖੀਆਂ ਜਿਹੜੇ ਬੰਦੇ ਨੇ ਤੁਹਾਡੇ ਸਿਰ ਦੇ ਉੱਤੇ ਚੜੀਆਂ ਭਾਜੀਆਂ ਲਾ ਦਿਤੀਆਂ ਆ ਉਹਦਾ ਭਰਾ ਤੁਹਾਡੇ ਗੜੀ ਹੱਥ ਜੋੜਦਾ ਫਿਰਦਾ ਵੋਟਾਂ ਆਤੀ ਮੈਂ ਮੇਰੀ ਮੈਂ ਬਜ਼ੁਰਗਾਂ ਨੂੰ ਕੁਝ ਨਹੀਂ ਕਹਿਣਾ ਕਿਉਂਕਿ ਇਹਨਾਂ ਦੇ ਨਾ ਥੋੜੇ ਮਾਈਂਡ ਸੈਟ ਹੋ ਜਾਂਦੇ ਆ ਪਰ ਜਿਹੜੇ ਪੰਜਾਬ ਦੀ ਜਿਹੜੇ ਨੌਜਵਾਨੀ ਆ ਪੰਜਾਬ ਦੀ ਮੇਰੀਆਂ ਭੈਣਾਂ ਮੇਰੇ ਭਰਾ ਜਿੰਨੇ ਵੀ ਆ ਮੇਰੀ ਤੁਹਾਨੂੰ ਬੇਨਤੀ ਆ ਹੱਥ ਜੋੜ ਕੇ ਮੈਨੂੰ ਤੁਹਾਨੂੰ ਤੁਹਾਡੇ ਅੱਗੇ ਮੈਂ ਹੱਥ ਜੋੜਦਾ ਆ ਤੇ ਮੈਂ ਤੁਹਾਨੂੰ ਚੇਤੇ ਕਰਾਉਣਾ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਕਿ ਤੁਹਾਨੂੰ ਰੱਖਣ ਵਾਸਤੇ ਸਤਿਗੁਰੂ ਨੇ ਉਹ ਸ਼ਹਾਦਤ ਦਿੱਤੀ ਹੈ ਸਾਰਾ ਸਿੱਖ ਇਤਿਹਾਸ ਤੁਸੀਂ ਵਜਾ ਬਣਿਓ ਸਿੱਖ ਇਤਿਹਾਸ ਦੀ ਸਾਰੇ ਦੀ ਤੇ ਤੁਸੀਂ ਆਪਣੇ ਆਪ ਨੂੰ ਪਛਾਣੋ ਭਾਈ ਮਨਦੀਪ ਸਿੰਘ ਦਾ ਸਾਥ ਦਿਓ ਡਟ ਕੇ ਤੇ ਆ ਜਿਹੜੇ ਸ਼ੇਖ ਸ਼ੂਖ ਫੱਤੇ ਵੀ ਆ ਨਾ ਲਾਸਟ ਦੇ ਉੱਤੇ ਮੈਂ ਤੁਹਾਨੂੰ ਫੇਰ ਕਹਿਣਾ ਚਾਹੂੰਗਾ ਇਹ ਆਪਣੇ ਬਜ਼ੁਰਗਾਂ ਨੂੰ ਜਿਹੜੇ ਬਾਪੂ ਤੇ ਆਪਣੀਆਂ ਬੇਬੀਆਂ ਜਿਹੜੀਆਂ ਮਾਤਾਵਾਂ ਨਾ ਆਪਣੀਆਂ ਜਿਨ੍ਹਾਂ ਨੂੰ ਲੱਗਦਾ ਵੀ ਕੱਟੀਵਸ਼ੀ ਨੇ ਦੁੱਧ ਬਹੁਤ ਦੇਣਾ ਜੇ ਸ਼ੇਖ ਫੱਤੇ ਜਾਵਾਂਗੇ ਦੁੱਧ ਤੇ ਭਾਵੇਂ ਉਹ ਜੇ ਹੋ ਹੀ 22 2300 ਦੀ ਮੱਝ ਤੇ ਕੋਈ نسل ਨਾ ਹੋਈ ਕੋਈ ਐਵੇਂ ਘਵੇਂ ਕਿਤੇ ਫੜੀ ਹੋਈ ਤੇ ਉਹਨੇ ਦੁੱਧ ਦੱਦ ਕੋਈ ਨਹੀਂ ਦੇਣਾ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ گاਵਾ ਜਿਹੜੀਆਂ 7 68 ਲੀਟਰ ਦੁੱਧ ਦਿੰਦੀਆਂ ਇੱਥੇ ਕਿਤੇ ਸ਼ੇਖ ਪਤਾ ਥੋੜੀ ਐ ਜਿੱਥੇ ਖੀਰ ਚੜਦੀ ਐ ਤੇ ਨਾਲੇ ਸ਼ੇਖ ਫਤਾ ਜੇ ਸ਼ੇਖ ਫਤੇ ਦੇ ਜਾ ਕੇ ਖੀਰ ਚੜ੍ਹਾਓਗੇ ਜਿੰਨੇ ਤੁਹਾਡੇ ਗੁਰੂ ਨੂੰ ਪੰਜਵੇਂ ਪਾਤਸ਼ਾਹ ਨੂੰ ਜਿੰਨੇ ਤਤਿਲੋਹ ਦੇ ਉੱਤੇ ਬਿਠਾਉਣ ਚ ਸਭ ਤੋਂ ਵੱਡੀ ਭੂਮਿਕਾ ਨਿਭਾਈ ਆ ਗੁਰੂ ਸਾਹਿਬ ਦੀ ਨਿਗਾਹ ਚ ਤੁਸੀਂ ਕੀ ਹੋਵੋਗੇ ਤੁਸੀਂ ਤੁਹਾਡਾ ਕਲਿਆਣ ਕਿੱਥੇ ਹੋਊਗਾ ਜਾ ਕੇ ਤੁਹਾਨੂੰ ਕਿਹੜੀ ਸਜ਼ਾ ਤੁਸੀਂ ਮੈਂ ਇਹ ਸਮਝਦਾ ਵੀ ਮੂੰਹ ਕਿੱਥੇ ਲਕਾਵਾਂਗੇ ਆਪਾਂ ਸ਼ਰਮ ਦੇ ਨਾਲ ਵੀ ਪਾਤਸ਼ਾਹ ਨੂੰ ਸ਼ਹੀਦ ਕਰਵਾਉਣ ਵਾਲੇ ਬੰਦੇ ਦੇ ਅਸੀਂ ਖੀਰਾ ਲੈ ਕੇ ਜਾਂਦੇ ਤੇ ਅਰਦਾਸਾਂ ਸੁੱਖਣਾ ਸੁਕਣਦੇ ਉੱਥੇ ਪੜਿਆ ਕਰੋ ਪੜਿਆ ਕਰੋ ਤੁਹਾਡੇ ਗੜੀ ਬੇਨਤੀ ਆ ਪੜਿਆ ਕਰੋ ਨਾ ਇਹਨੇ ਗਮਰਾ ਹੋ ਕੇ ਕੰਧਾਂ ਚ ਵੱਜਦੇ ਫਿਰ ਉਹਨੇ ਹੋ ਕੇ ਲਾਸਟ ਦੇ ਉੱਤੇ ਫਿਰ ਮੇਰੀ ਇੱਕ ਬੇਨਤੀ ਆ ਸਾਰਿਆਂ ਨੂੰ ਤੁਹਾਨੂੰ ਕਿ ਭਾਈ ਮਨਦੀਪ ਸਿੰਘ ਹੁਣਾਂ ਨੂੰ ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਆ ਉਹ ਮੇਰੇ ਭਰਾ ਕਿਰਪਾ ਕਰਕੇ ਨਾ ਬਟਨ ਦਬਾ ਦਿਓ ਉਹ ਦਿਨ ਤੇ ਉਹ ਬਾਲਟੀ ਵੋਟਾਂ ਦੇ ਨਾਲ ਪੜੋ ਇੰਨੀਆਂ ਕ ਬੇਨਤੀਆਂ ਆਪਣੇ ਭਰਾ ਦੀਆਂ ਕਬੂਲ ਕਰਿਓ ਤੇ ਗਾਣੇ ਜਿਹੜੇ ਆ ਉਹ ਰੈਡੀ ਆ ਨਾਰਾਜ਼ ਨਹੀਂ ਮੈਂ ਤੁਹਾਨੂੰ ਹੁਣ ਕਰਨਾ ਤੇ ਬੈਕ ਟੂ ਬੈਕ ਛੱਡਾਂਗੇ ਸਤਿਗੁਰੂ ਕਿਰਪਾ ਕਰਨਗੇ ਇੰਨੀਆਂ ਕ ਬੇਨਤੀਆਂ ਮੇਰੀਆਂ ਕਬੂਲ ਕਰਿਓ ਜੀ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ